ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਆਪਾਂ ਨਾ ਕਰਤਾਰਪੁਰ ਜਾਣ ਦਾ ਪ੍ਰੋਗਰਾਮ ਬਣਾਇਆ, ਕਰਤਾਰਪੁਰ ਕੋਰੀਡੋਰ ਜਿਹੜਾ ਆਪਣਾ ਗੁਰਦੁਆਰਾ ਸਾਹਿਬ ਦੇਖਣ ਦਾ ਮਨ ਬਣਾਇਆ ਸੀਗਾ। ਤੇ ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਕਿਹੜਾ ਕਿਹੜਾ ਪ੍ਰੋਸੈਸ ਹੁੰਦਾ, ਕੀ ਕੀ ਆਪਾਂ ਨੂੰ ਡਾਕੂਮੈਂਟ ਚਾਹੀਦੇ ਆ, A to Z ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਪਾਸਪੋਰਟ। ਇਹ ਆਪਾਂ ਨੂੰ ਪਾਸਪੋਰਟ ਚਾਹੀਦੇ ਆ। ਜਿਵੇਂ ਚਲੋ ਆਪਾਂ ਦੋ ਜੀਆਂ ਨੇ ਜਾਣਾ, ਆਹ ਤਾਂ ਹੈਗਾ ਆਪਣਾ ਪਾਸਪੋਰਟ ਪਾਸਪੋਰਟ ਤੇ ਚਲੋ ਆਹ ਹੈਗਾ ਆਪਣਾ ਮੇਰੀ ਵਾਈਫ ਦਾ ਪਾਸਪੋਰਟ। ਤੇ ਜਿਹਨੇ ਜਾਣਾ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਚਾਹੀਦੇ ਆ ਪਾਸਪੋਰਟ, ਜ਼ਰੂਰੀ ਚਾਹੀਦੇ ਆ। ਸਾਰਿਆਂ ਨਾਲੋਂ ਪਹਿਲਾਂ ਡਾਕੂਮੈਂਟ ਆਪਣਾ ਪਾਸਪੋਰਟ ਹੀ ਆ। ਤੇ ਪਾਸਪੋਰਟ ਲੈ ਕੇ ਆਪਾਂ ਆਪਣੇ ਨਜ਼ਦੀਕ ਦੇ ਕੈਫੇ ਵਾਲੇ ਕੋਲ ਜਾਣਾ, ਜਿਹੜਾ ਕੰਪਿਊਟਰ 'ਤੇ ਕੰਮ ਕਰਦਾ। ਨਜ਼ਦੀਕ ਵਾਲਾ ਕੈਫੇ ਜਿਹੜਾ ਕੰਪਿਊਟਰ 'ਤੇ ਕੰਮ ਕਰਦਾ, ਉਹਦੇ ਕੋਲ ਜਾ ਕੇ ਆਪਾਂ ਅਪਲਾਈ ਕਰਨਾ। ਉਹਦੇ ਵਿੱਚ ਆਪਾਂ ਨੂੰ ਇੱਕ ਆਧਾਰ ਕਾਰਡ ਚਾਹੀਦਾ ਅਤੇ ਇੱਕ ਆਪਣੀ ਈਮੇਲ I D ਚਾਹੀਦੀ ਅਤੇ ਫੋਨ ਨੰਬਰ ਜਿਹਦੇ 'ਤੇ ਮੈਸੇਜ ਆਵੇ। ਚਲੋ ਇਹ ਤਿੰਨੇ ਚੀਜ਼ਾਂ ਆਪਾਂ ਨੂੰ ਦੇ ਦਿੱਤੀਆਂ, ਕੋਲੇ ਬਹਿ ਕੇ ਉਹਨੇ ਫਿਲ ਕਰਤਾ ਇਹ ਫਾਰਮ। ਪਾਸਪੋਰਟ ਤੋਂ ਆਪਣਾ ਚਲੋ ਪ੍ਰੂਫ ਕਹਿ ਲਈਏ ਵੀ ਸਾਰਾ ਸਹੀ ਹੁੰਦਾ। ਅਤੇ ਜ਼ਿਆਦਾ ਇਹਦੇ 'ਚ ਜਿਹੜੇ ਕਹਿੰਦੇ ਵੀ ਪਾਸਪੋਰਟ 'ਤੇ ਸਟੈਂਪ ਲੱਗਦੀ ਹੈ, ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲੱਗਦੀ ਲੱਗਦੀ ਗੀ, ਇਕੱਲੇ ਪਾਸਪੋਰਟ ਬਸ ਵੈਸੇ ਹੀ ਆਪਣੀ ਕਹਿ ਲਈਏ ਬਈ ਪ੍ਰੂਫ ਵਾਸਤੇ ਵਰਤੀਦਾ। ਉਹ ਤੋਂ ਬਾਅਦ 'ਚ ਆਪਾਂ ਨੂੰ ਉਹ ਜਦੋਂ ਫਾਰਮ ਫਿਲ ਕਰੂਗਾ, ਆਧਾਰ ਕਾਰਡ ਚਾਹੀਦਾ ਅਤੇ ਆਧਾਰ ਕਾਰਡ ਅਤੇ ਇੱਕ ਇੱਕ ਆਪਣੀ ਚਾਹੀਦੀ ਫੋਟੋ। ਅਤੇ ਜਦੋਂ ਆਪਣੇ ਫਾਰਮ ਫਿਲ ਹੋ ਗਏ, ਉਹ ਤੋਂ ਬਾਅਦ ਇਹੋ ਜਿਹਾ ਆਪਾਂ ਨੂੰ ਕਾਗਜ਼ ਦਿੱਤਾ ਉਹਨੇ ਆ ਵੀ ਸ੍ਰੀ ਕਰਤਾਰਪੁਰ ਸਾਹਿਬ ਰਜਿਸਟ੍ਰੇਸ਼ਨ ਫਾਰਮ। ਆਹ ਰਜਿਸਟ੍ਰੇਸ਼ਨ ਫਾਰਮ ਆਪਣਾ, ਇਹੋ ਜਿਹੇ ਫਾਰਮ ਮਿਲ ਜਾਣਗੇ ਅਤੇ ਇੱਕ ਆਹ ਫਾਰਮ ਮਿਲ ਜੂਗਾ। ਜਦੋਂ ਆਪਾਂ ਅਪਲਾਈ ਕਰਾਂਗੇ, ਅਪਲਾਈ ਕਰਨ ਤੋਂ ਬਾਅਦ ਆਪਣੇ ਫੋਨ 'ਤੇ ਜਿਹੜਾ ਨੰਬਰ ਦਿੱਤਾ ਮੈਸੇਜ ਵੀ ਆਊਗਾ ਅਤੇ ਆਪਾਂ ਨੂੰ ਈਮੇਲ ਵੀ ਆਊਗੀ। ਇੰਨਾ ਪ੍ਰੋਸੈਸ ਆਪਣਾ ਇਹ ਆਪਣਾ ਕੈਫੇ ਵਾਲਾ ਕਰ ਦੂਗਾ। ਚਲੋ ਆਪਣਾ ਨਾਲ ਨੰਬਰ ਵੀ ਮੈਂਸ਼ਨ ਕਰ ਦਾਂਗੇ ਜਿਹਤੋਂ ਆਪਾਂ ਸਾਰਾ ਏ ਟੂ ਜ਼ੈਡ ਕੰਮ ਕਰਾਇਆ ਵੀਰ ਤੋਂ, ਕੈਫੇ ਵਾਲੇ ਤੋਂ। ਉਹ ਆਪਣੇ ਪਿੰਡ ਹੀ ਆ, ਰੋਡਿਆਂ ਵਾਲਾ ਮੁੰਡਾ ਵੀਰ ਸੁਖਵੀਰ ਉਹਦਾ ਨਾਂ। ਅਤੇ ਜ਼ਰੂਰ ਤੁਸੀਂ ਵੀ ਜੇ ਅਪਲਾਈ ਕਰਨਾ ਤਾਂ ਉਹ ਤੋਂ ਸਾਰਾ ਕੁਛ ਤੁਸੀਂ ਅਪਲਾਈ ਕਰ ਸਕਦੇ ਹੋ। ਉਹਦਾ ਨੰਬਰ ਆਪਾਂ ਵਿੱਚ ਮੈਂਸ਼ਨ ਕਰ ਦਾਂਗੇ। ਵੀਰ ਨੇ ਬਹੁਤ ਘੱਟ ਖਰਚੇ 'ਚ ਆਪਣਾ ਅਪਲਾਈ ਕਰਕੇ ਦਿੱਤਾ। ਅਤੇ ਆਹ ਤੁਹਾਨੂੰ ਫਾਰਮ ਆਪਾਂ ਅੱਗੇ ਵੀ ਦਿਖਾ ਦਿੰਦੇ ਹਾਂ ਕੀ ਹੈ ਇਹਦੇ ਵਿੱਚ। ਅਤੇ ਜਿਹੜੀ ਈਮੇਲ ਰਾਹੀਂ ਬਾਕੀ ਤੁਹਾਨੂੰ ਸਾਰਾ ਕੁਛ ਆ ਜਾਣਾ। ਈਮੇਲ ਐਡਰੈਸ ਤੁਹਾਡਾ ਦਿੱਤਾ ਜਾਣਾ, ਇੱਕ ਨੰਬਰ ਦੇ ਦੇਣਾ, ਉਹ 'ਤੇ ਮੈਸੇਜ ਆ ਜਾਣਾ। ਅਤੇ ਉਦੋਂ ਬਾਅਦ ਵਿੱਚ ਤੁਹਾਡੀ ਆਊਗੀ ਇਨਕੁਆਰੀ ਥਾਣੇ 'ਚ, ਜਿਹੜਾ ਤੁਹਾਨੂੰ ਥਾਣਾ ਲੱਗਦਾ ਹੈ ਨੇੜੇ, ਅਤੇ ਇਨਕੁਆਰੀ ਆਊਗੀ। ਅਤੇ ਇਨਕੁਆਰੀ ਵਾਲਾ ਪ੍ਰੋਸੈਸ ਹਜੇ ਆਪਣਾ ਅੱਗੇ ਆ, ਹਜੇ ਆਪਾਂ ਕੱਲ੍ਹ ਅਪਲਾਈ ਕੀਤਾ, ਤਕਰੀਬਨ ਦੋ ਨੌ ਅਤੇ ਦੋ ਹਜ਼ਾਰ ਚੌਵੀ ਤਰੀਕ ਨੂੰ ਅਪਲਾਈ ਕੀਤਾ। ਅਤੇ ਹੁਣ ਆਪਾਂ ਨੂੰ ਚਲੋ ਫੋਨ ਆਊਗਾ ਥਾਣੇ ਵਾਲਿਆਂ ਦਾ ਅਤੇ ਉਦੋਂ ਆਪਾਂ ਇਨਕੁਆਰੀ ਆਊਗੀ। ਚਲੋ ਉਹਦੇ 'ਚ ਮੈਂ ਅਗਲਾ ਪ੍ਰੋਸੈਸ ਦੱਸੂੰਗਾ ਤੁਹਾਨੂੰ। ਇਹ ਵੀਰ ਆਪਣਾ ਨਾ ਸੁਖਬੀਰ ਆ, ਆਪਣੇ ਪਿੰਡ ਰੋਡਿਆਂ ਦਾ ਮੁੰਡਾ, ਆਪਣਾ ਪਿੰਡ ਲੰਡੇ ਆ। ਅਤੇ ਉਹਦਾ ਮੈਂ ਨੰਬਰ ਵੀ ਮੈਂਸ਼ਨ ਕਰ ਦੂੰਗਾ ਅਤੇ ਉਹ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ, ਅਪਲਾਈ ਵੀ ਕਰ ਸਕਦੇ। ਵੀਰ ਬਹੁਤ ਹੀ ਸੌਖੇ ਤਰੀਕੇ ਨਾਲ ਅਪਲਾਈ ਕਰਦਾ।
ਤੇ ਬਣੇ ਰਹੋ ਆਪਣੀ ਵੀਡੀਓ ਨਾਲ, ਆਪਾਂ ਸਾਰਾ ਤੁਹਾਨੂੰ ਪ੍ਰੋਸੈਸ ਦੱਸਾਂਗੇ ਬਈ ਕਿਵੇਂ ਆਪਾਂ ਕੌਰ- ਕਰਤਾਰਪੁਰ ਲਈ ਅਪਲਾਈ ਕਰ ਸਕਦੇ ਹਾਂ। ਪਹਿਲਾ ਪ੍ਰੋਸੈਸ ਇਹ ਆ, ਆਪਾਂ ਨੂੰ ਪਾਸਪੋਰਟ ਚਾਹੀਦੇ ਆ। ਪਾਸਪੋਰਟ ਤੇ ਆਪਾਂ ਆਧਾਰ ਕਾਰਡ ਲੈ ਕੇ ਆਪਣੇ ਨੇੜੇ ਦੇ ਨਜ਼ਦੀਕੀ ਦੇ ਕੈਫੇ ਵਾਲੇ ਮੁੰਡੇ ਕੋਲ ਪਹੁੰਚ ਜਾਣਾ, ਜਿਹਦਾ ਇੰਟਰਨੈਟ 'ਤੇ ਕੰਮ ਕਰਦਾ, ਔਨਲਾਈਨ ਕੰਮ, ਤੇ ਅਪਲਾਈ ਹੋਣਾ। ਅਪਲਾਈ ਕਰਕੇ ਆਪਾਂ ਨੂੰ ਆਹ ਫਾਰਮ ਫਿਲ ਹੋ ਜਾਣੇ ਆ, ਤੇ ਆਹ ਫਾਰਮ ਫਿਲ ਹੋ ਕੇ ਉਦੋਂ ਬਾਅਦ 'ਚ ਆਪਾਂ ਨੂੰ ਆਪਾਂ ਨੂੰ ਪੁਲਿਸ ਵਾਲਿਆਂ ਦਾ ਫੋਨ ਆਊਗਾ ਥਾਣੇ 'ਚ ਤੇ ਇਨਕੁਆਇਰੀ ਹੋਊਗੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਇੱਦਾਂ ਦੀ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।